ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਹਲਕਾ ਚੱਬੇਵਾਲ ਦੀਆਂ ਉਪ ਚੋਣਾਂ ਨੂੰ ਲੈ ਕੇ ਹਲਕੇ ਨਾਲ ਸੰਬੰਧਿਤ ਲੀਡਰਾਂ ਅਤੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਅਰੁਣ ਡੋਗਰਾ ਮਿੱਕੀ ਦੀ ਅਗਵਾਈ ਹੇਠ ਹੁਸ਼ਿਆਰਪੁਰ ਦੇ ਸਿਟੀ ਸੈਂਟਰ ਵਿਖੇ ਹੋਈ। ਇਸ ਮੌਕੇ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਵੜਿੰਗ, ਵਿਧਾਨ ਸਭਾ ਵਿੱਚ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ ਹੋਰ ਲੀਡਰ ਵੀ ਮੌਜੂਦ ਸਨ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਚੱਬੇਵਾਲ ਦੀ ਚੋਣ ਉਹ ਇਕਜੁੱਟ ਹੋ ਕੇ ਜਿੱਤ ਸਕਦੇ ਹਨ ਅਤੇ ਇਸ ਲਈ ਸਾਰਿਆਂ ਨੂੰ ਮਿਲ ਕੇ ਹੱਲਾ ਮਾਰਨਾ ਪਵੇਗਾ। ਇਸ ਦੌਰਾਨ ਸਰਦਾਰ ਬਾਜਵਾ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਪਾਰਟੀ ਦਾ ਗੱਦਾਰ ਦੱਸਦੇ ਹੋਏ ਕਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਜੋ ਧੋਖਾ ਪਾਰਟੀ ਤੇ ਲੋਕਾਂ ਨਾਲ ਕੀਤਾ ਹੈ, ਉਸ ਨੂੰ ਘਰ ਘਰ ਜਾ ਕੇ ਦੱਸਣ ਦੀ ਲੋੜ ਹੈ।
ਜੀ, ਮੇਰਾ ਖਿਆਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨੀ ਨਿਕੰਮੀ ਸਰਕਾਰ ਤੇ ਇੰਨਾ ਨਿਕੰਮਾ ਸੀਐਮ ਮੈਂ ਨਹੀਂ ਅਜੇ ਤੱਕ ਵੇਖਿਆ। ਜਿਹੜਾ ਚੀਫ ਮਿਨਿਸਟਰ ਦੁਪਹਿਰ ਦੀ ਰੋਟੀ ਤੋਂ ਬਾਅਦ ਕੁਝ ਹੁੰਦਾ ਹੈ ਤੇ ਦੁਪਹਿਰ ਦੀ ਰੋਟੀ ਤੋਂ ਬਾਅਦ ਉਹਦਾ ਮੂਡ ਹੀ ਕੁਝ ਹੋਰ ਹੋ ਜਾਂਦਾ। ਮੇਰਾ ਖਿਆਲ ਬਹੁਤ ਵੱਡੀ ਬਦਕਿਸਮਤੀ ਹੈ, ਬਹੁਤ ਵੱਡੇ ਆਰਥਿਕ ਸੰਕਟ ਵਿੱਚ ਹੈ ਪੰਜਾਬ। ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਪੰਜਾਬ ਨੂੰ ਚਲਾਉਣਾ ਕਿਸ ਤਰ੍ਹਾਂ। ਕਿਸੇ ਬੰਦੇ ਦੀ ਜਿਹੜਾ ਮੁੱਢਲੀ ਗੱਲ ਫੰਡਾਮੈਂਟਲ ਰਾਈਟ ਤੇ ਹੈ, ਬੰਦੇ ਦੀ ਜ਼ਿੰਦਗੀ ਤੇ ਉਹਦਾ ਕਾਰੋਬਾਰ ਮਹਿਫੂਜ਼ ਹੋਏ। ਨਾ ਪੰਜਾਬ 'ਚ ਕਿਸੇ ਦੀ ਜ਼ਿੰਦਗੀ ਨਾ ਕਾਰੋਬਾਰ ਮਹਿਫੂਜ਼ ਹੈ। ਟੈਕਸਿਸ ਤੋਂ ਇਲਾਵਾ ਕੰਮ ਕੋਈ ਨਹੀਂ। ਵੇਖੋ, ਸਾਰਿਆਂ ਨਾਲੋਂ ਵੱਡਾ ਧੋਖਾ ਕੀ ਕੀਤਾ, ਸਾਡਾ ਸੈਸ਼ਨ ਖਤਮ ਹੋਇਆ ਤਾਂ ਅਗਲੇ ਦਿਨ ਟੈਕਸ ਲਾ ਦਿੱਤਾ। ਇਹਨਾਂ ਦੇ ਤੌਰ ਤਰੀਕੇ ਵੇਖੋ, ਮੈਂ ਹੈਰਾਨ ਆ। ਕਾਲੋਨੀ ਇਲੀਗਲ ਹੈ, ਪਲਾਟ ਲੀਗਲ ਕਰਤਾ। ਇਹ ਕਹਿੰਦਾ ਗਰੀਬ ਬੰਦਿਆਂ ਦਾ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਪਲਾਟਾਂ ਤੇ ਫਸਿਆ, ਬਟ ਮੈਂ ਸਮਝਦਾ ਕਿ ਉਹਨਾਂ ਨੂੰ ਫਰਦਰ ਫਸਾਏਗਾ ਭਗਵੰਤ ਤੇ ਇਹਦੀਆਂ ਪਾਲਿਸੀਆਂ, ਕਿਉਂਕਿ ਐਨਓਸੀ ਦੇਣ ਦੇ ਨਾਲ ਉਹ ਹੋਰ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਘਰਾਂ ਤੇ ਲਾਣਗੇ, ਰਹਿਣਗੇ ਨਰਕ ਦੇ ਵਿੱਚ। ਮੈਂ ਇਹਨਾਂ ਨੂੰ ਰਾਏ ਦਿੱਤੀ ਸੀ ਬਿੱਲ ਤੇ ਬੋਲਦੇ ਕਿ ਤੁਸੀਂ ਪੰਜ ਸੌ ਗਜ਼ ਵਾਲੇ ਨੂੰ ਇਜਾਜ਼ਤ ਦਿੱਤੀ ਏ, ਚੰਗਾ ਕੀਤਾ, ਇਜਾਜ਼ਤ ਦਿਓ, ਐਨਓਸੀ ਦਿਓ ਸਾਰੇ, ਬਟ ਜਿਹੜੇ ਇਲੀਗਲ ਕਾਲੋਨੀ ਵਾਲੇ, ਤੁਹਾਨੂੰ ਪਤਾ ਗਵਰਨਮੈਂਟ ਨੂੰ ਕੌਣ ਨੇ, ਉਹਨਾਂ ਦੇ ਕੋਲੋਂ ਨਾਲ ਹੀ ਕੇਸ ਰਜਿਸਟਰ ਕਰਕੇ ਉਹਨਾਂ ਤੇ ਉਹਨਾਂ ਕੋਲ ਪੈਸੇ ਲਏ ਜਾਣ। ਪਹਿਲੇ ਇੰਸ਼ੋਰ ਕਰੋ ਕਿ ਸਾਰੀ ਇਲੀਗਲ ਕਾਲੋਨੀ ਸੀਵਰੇਜ ਪਏ, ਪਾਣੀ ਦਾ ਪ੍ਰਬੰਧ ਹੋਏ, ਬਿਜਲੀ ਦਾ ਪ੍ਰਬੰਧ ਹੋਏ ਤੇ ਸੜਕਾਂ ਦਾ ਪ੍ਰਬੰਧ ਹੋਏ। ਅਦਰਵਾਈਜ਼ ਤੇ ਲੋਕ ਤੇ ਨਰਕ 'ਚ ਰਹਿਣਗੇ ਜੀ। ਅਜੇ ਤੇ ਨਿਰਾ ਪਲਾਟ ਹੀ ਲਿਆ, ਉਹਦਾ ਮਤਲਬ ਜੋ ਉਹਨਾਂ ਦੀ ਜ਼ਿੰਦਗੀ ਦੀ ਕਮਾਈ ਹੈ ਉਹਨਾਂ ਨੇ ਉੱਥੇ ਲਾ ਰਹਿ ਜਾਣੀ ਹੈ। ਕੱਲ੍ਹ ਨੂੰ ਜੋ ਬਰਸਾਤ ਹੋਈ, ਮੈਨੂੰ ਦੱਸੋ ਜਾਣਗੇ ਕਿੱਥੇ ਜੀ? ਤੀਜੀ ਗੱਲ, ਮੈਂ ਚੱਬੇਵਾਲ ਤੇ ਆਉਣਾ, ਉਹ ਆਦਮੀ ਜਿਹੜਾ ਇੱਥੋਂ ਦਾ ਐਮਪੀ ਬਣਿਆ, ਉਹਨੇ ਗਦਾਰੀ ਕੀਤੀ ਆਪਣੇ ਵੋਟਰਾਂ ਨਾਲ, ਆਪਣੀ ਮਾਂ ਪਾਰਟੀ ਦੀ ਪਿੱਠ ਛੁਰਾ ਮਾਰਿਆ। ਮੈਂ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਆਹ ਟਾਈਮ ਆਇਆ, ਠੀਕ ਹੈ ਕਿ ਪਾਰਲੀਮੈਂਟ ਇਲੈਕਸ਼ਨ ਸਾਨੂੰ ਇੰਨਾ ਟਾਈਮ ਨਹੀਂ ਸਾਡੇ ਕੋਲ ਦਿੱਤਾ ਗਿਆ, ਹੁਸ਼ਿਆਰਪੁਰ ਜ਼ਿਆਦਾ ਵਕਤ ਨਹੀਂ ਲਾ ਸਕੇ, ਪਰ ਚੱਬੇਵਾਲ ਦੇ ਵਿੱਚ ਤੇ ਪਿੰਡੋਂ ਪਿੰਡ ਘਰੋਂ ਘਰ ਸਾਰੀ ਕਾਂਗਰਸ ਦੀ ਲੀਡਰਸ਼ਿਪ ਇਹ ਮੈਸੇਜ ਲੈ ਕੇ ਜਾਏਗੀ ਕਿ ਇਸ ਕਿਸਮ ਦੇ ਲੋਕ ਜਿਹੜੇ ਆਪਣੇ ਪਰਸਨਲ ਮੁਫਾਦ ਵਾਸਤੇ ਆਪਣੀ ਮਾਂ ਪਾਰਟੀ ਦੇ ਪਿੱਠ ਛੁਰਾ ਮਾਰ ਸਕਦੇ, ਤੁਹਾਡੇ ਸੱਕੇ ਕਿਸ ਤਰ੍ਹਾਂ ਹੋ ਸਕਦੇ? ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਡਾਕਟਰ ਵਾਸਤੇ ਕੋਈ ਜਗ੍ਹਾ ਨਹੀਂ। ਡਾਕਟਰ ਨੂੰ ਤੇ ਪਹਿਲੇ ਚੱਬੇਵਾਲ ਦੇ ਬੇਨਤੀ, ਅਸੀਂ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਾਂਗੇ, ਟਾਈਮ ਆਇਆ ਇਸ ਆਦਮੀ ਨੂੰ ਜਿਹਨੇ ਬਹੁਤ ਅਨਪ੍ਰਿੰਸੀਪਲ ਇਹ ਕੀ ਸਿਆਸਤ ਕੀਤੀ, ਇਹਨੂੰ ਇੱਥੇ ਸਬਕ ਸਿਖਾਉਣਾ ਚਾਹੀਦਾ। ਵੇਖੋ, ਡਾਕਟਰ ਹੁਣ ਉਹ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਪਰਿਵਾਰਵਾਦ ਤੇ ਨਹੀਂ ਚੱਲਦੇ, ਇਸ ਟਾਈਮ ਜੋ ਮੈਨੂੰ ਪਤਾ ਲੱਗਾ ਡਾਕਟਰ ਚੱਬੇਵਾਲ ਟਿਕਟ ਆਪਣੇ ਲੜਕੇ ਨੂੰ ਦੇਣਾ ਚਾਹੁੰਦਾ, ਤੇ ਇਸ ਤੋਂ ਵੱਡਾ ਪਰਿਵਾਰਵਾਦ ਹੋਰ ਕੀ ਹੋ ਸਕਦਾ? ਜਿਹੜੇ ਲੜਕੇ ਨੇ ਅਜੇ ਇੱਕ ਦਿਨ ਵੀ ਪਬਲਿਕ ਸਰਵਿਸ ਨਹੀਂ ਕੀਤੀ, ਕਿਸੇ ਪਾਰਟੀ ਵਾਸਤੇ ਕੰਮ ਨਹੀਂ ਕੀਤਾ, ਏਰੀਏ ਵਾਸਤੇ ਨਹੀਂ ਕੀਤਾ, ਤੇ ਜੇ ਭਗਵੰਤ ਮਾਨ ਉਸੇ ਨੂੰ ਹੀ ਟਿਕਟ ਫੜਾਉਂਦਾ, ਜਿਹੜੇ ਆਪ ਦੇ ਲੋਕ ਜਿਹੜੇ ਵੋਲੰਟੀਅਰ ਸਨ, ਜਿਹੜੇ ਆਪ ਦਾ ਕੰਮ ਪਿਛਲੇ ਅੱਠ ਦਸ ਸਾਲ ਦਾ ਕਰਦੇ ਨੇ, ਪਹਿਲੇ ਉਹਨਾਂ ਨੂੰ ਪੁੱਛੋ ਉਹਨਾਂ ਦੇ ਮਨ ਦੀ ਕੀ ਗੁਜ਼ਰਦੀ।
Sir, law law and order.